ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਅੱਜ 20 ਨਵੰਬਰ 11ਵਾਂ ਮਹੀਨਾ 2024, ਦਿਨ ਬੁੱਧਵਾਰ, ਇੱਕ ਵਾਰ ਫੇਰ ਸੰਗਰੂਰ ਮੰਡੀ ਬਾਸਮਤੀ ਝੋਨੇ ਦੇ ਰੇਟ ਲੈ ਕੇ ਹਾਜ਼ਰ ਹੋਏ ਹਾਂ ਜੀ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜੇ ਅੱਜ ਆਪਾਂ ਆਮਦ ਦੀ ਗੱਲ ਕਰੀਏ ਤਾਂ 22,000 ਗੱਟੇ ਦੇ ਨੇੜੇ ਤੇੜੇ ਜਿਹੜਾ ਸੰਗਰੂਰ ਮੰਡੀ ਦੇ ਵਿੱਚ ਬਾਸਮਤੀ ਝੋਨਾ ਪਹੁੰਚਿਆ ਜੀ। ਜੇ ਆਪਾਂ ਵੈਰਾਈਟੀਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ 1121, 1718, ਮੁੱਛਲ 1401, 1509, 1847 ਅਤੇ ਨਰਮਾ। ਕਿਸਾਨ ਭਰਾਵੋ, ਜੇ ਆਪਾਂ ਗੱਲ ਕਰੀਏ ਬਾਸਮਤੀ ਝੋਨੇ ਦੇ ਭਾਅ ਬਾਰੇ ਤਾਂ ਬਾਸਮਤੀ 1121 ਝੋਨਾ 3300 ਰੁਪਏ ਕੁਆਂਟਲ ਤੋਂ ਲੈ ਕੇ 4000 ਰੁਪਏ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਵਿਕਿਆ ਜੀ। ਬਾਸਮਤੀ 1718 3100 ਰੁਪਏ ਕੁਆਂਟਲ ਤੋਂ ਲੈ ਕੇ 3670 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਵਿਕੀ ਜੀ। ਬਾਸਮਤੀ ਮੁੱਛਲ 1401 2900 ਰੁਪਏ ਕੁਆਂਟਲ ਤੋਂ ਲੈ ਕੇ 3460 ਰੁਪਏ ਸੰਗਰੂਰ ਮੰਡੀ ਵਿੱਚ ਵਿਕੀ ਜੀ। ਬਾਸਮਤੀ 1509 2900 ਰੁਪਏ ਕੁਆਂਟਲ ਤੋਂ ਲੈ ਕੇ 3410 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਰੇਟ ਰਿਹਾ ਜੀ। ਅਗਲੀ ਵੈਰਾਈਟੀ ਕਿਸਾਨ ਭਰਾਵੋ, ਬਾਸਮਤੀ 1847 2700 ਰੁਪਏ ਕੁਆਂਟਲ ਤੋਂ ਲੈ ਕੇ 2980 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜਿਹੜਾ ਸੰਗਰੂਰ ਮੰਡੀ ਵਿੱਚ ਵਿਕੀ ਹੈ ਜੀ। ਜੇ ਹੁਣ ਆਪਾਂ ਗੱਲ ਕਰੀਏ ਕਿਸਾਨ ਭਰਾਵੋ ਨਰਮੇ ਦੀ, ਤਾਂ ਨਰਮਾ 6500 ਰੁਪਏ ਕੁਆਂਟਲ ਤੋਂ ਲੈ ਕੇ ਵੱਧ ਤੋਂ ਵੱਧ 7200 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਦੇ ਵਿੱਚ ਇਹਦਾ ਆਪਾਂ ਨੂੰ ਰੇਟ ਆ ਜਿਹੜਾ ਵੇਖਣ ਨੂੰ ਮਿਲੇਗਾ। ਕਿਸਾਨ ਭਰਾਵੋ, ਜੇ ਹਰ ਰੋਜ਼ ਦੀ ਤਰ੍ਹਾਂ ਆਪਾਂ ਇੱਕ ਨੰਬਰ ਤੇ ਵੈਰਾਈਟੀ ਦੀ ਗੱਲ ਕਰੀਏ ਤਾਂ ਉਹ ਹੈਗੀ ਜੀ 1121, ਜਿਹੜੀ 3300 ਤੋਂ ਰੁਪਏ ਤੋਂ ਲੈ ਕੇ 4000 ਰੁਪਈਆ। ਦੋ ਨੰਬਰ ਤੇ 1718 3100 ਰੁਪਏ ਤੋਂ ਲੈ ਕੇ 3670 ਰੁਪਏ। ਤੇ ਤਿੰਨ ਨੰਬਰ ਤੇ ਜੇ ਵੈਰਾਈਟੀ ਦੀ ਗੱਲ ਕਰੀਏ, ਉਹ ਹੈਗੀ ਹੈ ਜੀ ਮੁੱਛਲ 1401, 2900 ਰੁਪਏ ਤੋਂ ਲੈ ਕੇ 3460 ਰੁਪਏ ਦੇ ਹਿਸਾਬ ਨਾਲ ਉਹਦਾ ਰੇਟ ਹੈ ਜਿਹੜਾ ਵੇਖਣ ਨੂੰ ਮਿਲਿਆ ਜੀ। ਜੇ ਆਪਾਂ ਘੱਟ ਰੇਟ ਦੀ ਗੱਲ ਕਰੀਏ ਤਾਂ ਉਹ ਹੈਗੀ ਹੈ ਜੀ 1847, 2700 ਰੁਪਏ ਤੋਂ ਲੈ ਕੇ 2980 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਆਪਾਂ ਨੂੰ ਜਿਹੜਾ ਇਹਦਾ ਰੇਟ ਹੈ ਵੇਖਣ ਨੂੰ ਮਿਲ ਰਿਹਾ ਜੀ। ਕਿਸਾਨ ਭਰਾਵੋ, ਜੇ ਆਪਾਂ ਗੱਲ ਕਰੀਏ ਰੇਟ ਵੱਧ ਘੱਟ ਦੀ ਤਾਂ ਆਹ ਹਫਤੇ ਆ ਜਿਹੜਾ ਰੇਟ ਉੱਥੇ ਜੀ ਹੀ ਖੜ੍ਹਾ ਹੈਗਾ। ਕਈ ਵਾਰੀ 100 ਰੁਪਈਆ ਤੇਜ਼ ਹੋ ਜਾਂਦੀ ਹੈ, ਕਈ ਵਾਰੀ 150 ਰੁਪਈਆ ਮੰਦਾ ਆ ਜਾਂਦੀ ਹੈ। ਜਾਣੀ ਜੇ ਆਪਾਂ ਦੇਖੀਏ ਕਿ ਬਾਸਮਤੀ ਲਾਉਣ ਵਾਲੇ ਕਿਸਾਨ ਕੋਈ ਬਾਹਲਾ ਜ਼ਿਆਦਾ ਮੁਨਾਫੇ 'ਚ ਨਹੀਂ ਹੈਗੇ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।